ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਉੱਪਰ ਨਵੇਂ ਨੇ ਜੀ, ਤਾਂ ਹੇਠਾਂ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ। ਬਾਕੀ ਜੇਕਰ ਕਿਸੇ ਵੀ ਵੀਰ ਭਰਾ ਨੇ ਵੀਰੇ ਕਿਸੇ ਵੀ ਸਾਧਨ ਦੀ ਜਾਂ ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣੀ ਹੋਵੇ, ਤਾਂ ਸਕਰੀਨ ਦੇ ਉੱਪਰ ਨੰਬਰ ਸ਼ੋ ਰਿਹਾ ਜੀ, 8872582250 ਜੀ। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਿਸੇ ਵੀ ਸਾਧਨ ਦੀਆਂ 5 ਤੋਂ 7 ਫੋਟੋਆਂ, ਬਾਕੀ ਉਸ ਦੀ ਜਾਣਕਾਰੀ ਸਾਨੂੰ WhatsApp ਰਾਹੀਂ ਭੇਜ ਕੇ ਉਸ ਮਸ਼ੀਨਰੀ ਦੀ ਆਪਣੇ ਚੈਨਲ ਦੇ ਉੱਪਰ ਐਡ ਲਗਵਾ ਸਕਦੇ ਹੋ ਜੀ। ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਅੱਜ ਦੀ ਜੋ ਵੀਡੀਓ ਵਿੱਚ ਜੋ ਸਭ ਤੋਂ ਪਹਿਲਾਂ ਜੀ ਸੇਲ ਵਾਸਤੇ ਲੈ ਕੇ ਆਏ ਜੀ, Swaraj 735 ਟਰੈਕਟਰ ਵਿਕਾਊ ਹੈ ਜੀ। ਇਹ ਟਰੈਕਟਰ 1992 ਮਾਡਲ ਹੈ ਜੀ ਟਰੈਕਟਰ, ਤੇ ਏਰੀਆ ਵੀਰ ਦਾ ਮੋਗਾ ਵੀਰ ਦਾ ਏਰੀਆ ਜੀ। ਬਾਕੀ ਵੀਰ ਲਵੇ ਵੀਰੇ 11 ਫੁੱਟੀ ਟਰਾਲੀ ਵਿਕਾਊ ਆ ਤੇ 11 ਦੇ ਹਲ ਵਿਕਾਊ ਨੇ, ਤੇ 11 ਬਾਈ 6 ਫੁੱਟੀ ਟਰਾਲੀ ਵਿਕਾਊ ਹੈ ਵੀਰੇ। 11 ਫੁੱਟ ਲੰਬੀ ਹੈ ਜੀ, 6 ਫੁੱਟ ਚੌੜੀ ਹੈ ਟਰਾਲੀ ਵੀਰ ਲਵੇ ਸੇਲ ਵਾਸਤੇ ਜੀ। ਤੇ ਬਾਕੀ ਏਰੀਆ ਵੀਰ ਦਾ ਸੇਮ ਹੈ ਵੀਰੇ, ਮੋਗਾ ਜੀ। ਤੇ ਬਾਕੀ ਵੀਰ ਲਵੇ ਹਲ ਨੇ ਜੀ, 11 ਦੀ ਹਲ ਨੇ। ਬਾਕੀ ਫੋਟੋਆਂ ਵੀ ਸਕਰੀਨ ਤੇ ਲਗਾਤਾਰ ਸ਼ੋ ਹੋ ਰਹੀਆਂ ਨੇ ਜੀ, 11 ਦੇ ਹਲ ਨੇ ਜੀ। ਤੇ ਟਰੈਕਟਰ ਦਾ ਵੀਰ ਨੇ ਮਾਡਲ ਦਾ ਜੋ ਟਰੈਕਟਰ ਜੀ 1992 ਮਾਡਲ ਹੈ ਜੀ, ਟਰੈਕਟਰ 1992 ਮਾਡਲ ਹੈ ਜੀ। ਬਾਕੀ ਇੰਜਨ ਹੈ ਗੇਅਰ ਲਿਫਟ ਪੰਪ ਦਾ, ਟਰੈਕਟਰ ਫੁੱਲ ਓਕੇ ਆ। ਲੈਣ ਸਮੇਂ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਏਰੀਆ ਵੀਰ ਦਾ ਮੋਗਾ ਜੀ। ਤੇ ਰੇਟ ਵੀ ਨੇ ਰੱਖਿਆ ਜੋ ਟਰੈਕਟਰ ਦਾ ਜੀ 2 ਲੱਖ ਰੁਪਏ ਵੀ ਨੇ ਰੇਟ ਰੱਖਿਆ ਜੀ। 2 ਲੱਖ ਰੁਪਏ ਵੀ ਨੇ ਟਰੈਕਟਰ ਦਾ ਰੇਟ ਰੱਖਿਆ ਜੀ। ਤੇ ਟਰਾਲੀ ਦਾ ਵੀ ਨੇ ਰੇਟ ਰੱਖਿਆ ਜੀ, 1 ਲੱਖ ਰੁਪਏ ਟਰਾਲੀ ਦਾ ਰੇਟ ਰੱਖਿਆ ਜੀ। 11 ਫੁੱਟ ਲੰਬੀ ਹੈ ਜੀ, 6 ਫੁੱਟ ਚੌੜੀ ਹੈ ਜੀ ਟਰਾਲੀ, 1 ਲੱਖ ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਹਲਾਂ ਦਾ ਵੀਰ ਨੇ ਰੇਟ ਰੱਖਿਆ ਜੀ 17,000 ਰੁਪਏ ਵੀਰ ਨੇ ਰੇਟ ਰੱਖਿਆ ਜੀ ਹਲਾਂ ਦਾ। 11 ਦੇ ਹਲ ਨੇ ਜੀ, 17,000 ਰੁਪਏ ਵੀਰ ਨੇ ਰੇਟ ਰੱਖਿਆ ਜੀ। ਏਰੀਆ ਵੀਰ ਦਾ ਮੋਗਾ ਜੀ। ਰੇਟ ਵੀਰ ਦਾ ਤੇ ਕੰਟੈਕਟ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਸ਼ੋ ਹੈ ਜੀ, 9855868727 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ Swaraj 735 11 ਬਾਈ 6 ਫੁੱਟੀ ਟਰਾਲੀ ਜੀ ਤੇ 11 ਦੇ ਹਲ ਵੀਰ ਲਵੋ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਜੀ ਵੱਡੀ ਮਸ਼ੀਨ ਦਾ ਵੀਰੇ 51 ਇੰਚੀ ਦਾ ਥਰੈਸ਼ਰ ਵਿਕਾਊ ਹੈ, ਸਰੋਂ ਵਾਲਾ ਥਰੈਸ਼ਰ ਵਿਕਾਊ ਹੈ ਜੀ। ਏਰੀਆ ਵੀਰ ਦਾ ਬਠਿੰਡਾ ਜੀ। ਰੇਟ ਵੀਰਾਂ ਨਾਲ ਤੁਸੀਂ ਵੀਰੇ ਫੋਨ ਤੇ ਪਤਾ ਕਰ ਲਿਓ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 7888304122 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਸਰੋਂ ਵਾਲਾ ਥਰੈਸ਼ਰ ਖਰੀਦ ਸਕਦੇ ਹੋ ਵੱਡੀ ਮਸ਼ੀਨ ਦਾ ਜੀ। ਤੇ ਅੱਗੇ ਜੋ ਸੇਲ ਵਾਸਤੇ ਜੀ Wagnor Car ਸੇਲ ਵਾਸਤੇ ਜੀ। ਤੇ ਮਾਡਲ ਹੈ ਜੋ 2010 ਮਾਡਲ ਹੈ ਜੀ, 2010 ਮਾਡਲ ਹੈ ਜੀ, LXI ਹੈ ਜੀ। ਅਲੋਏ ਪਏ ਹੋਏ ਨੇ ਜੀ, ਅਲੋਏ ਟਾਇਰ ਨੇ ਜੀ। ਤੇ ਬਾਕੀ ਸਾਰੇ ਹੀ ਕਾਗਜ਼ ਪੱਤਰ ਗੱਡੀ ਦੇ ਕੰਪਲੀਟ ਨੇ ਜੀ, ਆਲ ਓਰੀਜਨਲ ਹੈ ਜੀ।
ਤੇ ਅਲੋਏ ਪਏ ਹੋਏ ਨੇ ਜੀ, ਸੈਂਟਰ ਲੌਕਿੰਗ ਆ ਗੱਡੀ ਜੀ। ਤੇ ਬਾਕੀ ਵੀਰੇ ਵਧੀਆ ਸਾਫ਼ ਕੰਡੀਸ਼ਨ 'ਚ ਪਈ ਆ। ਏਰੀਆ ਵੀਰ ਦਾ ਲੁਧਿਆਣਾ ਜੀ। ਰੇਟ ਵੀ ਨੇ ਰੱਖਿਆ ਜੋ 99,000 ਰੁਪਏ ਵੀ ਨੇ ਰੇਟ ਰੱਖਿਆ ਜੀ, 99,000 ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 9814431307 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ Wagnor Car ਖਰੀਦ ਸਕਦੇ ਹੋ, Wagnor LXI ਕਾਰ ਖਰੀਦ ਸਕਦੇ ਹੋ ਜੀ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ, Sonalika DI 750 tractor ਵਿਕਾਊ ਹੈ ਜੀ। Sonalika DI 745 tractor ਵਿਕਾਊ ਹੈ ਜੀ। Sonalika DI 745 tractor ਵਿਕਾਊ ਹੈ ਜੀ। ਇਹ ਟਰੈਕਟਰ ਮਾਡਲ ਹੈ ਜੋ 2002 ਮਾਡਲ ਹੈ ਜੀ। ਡਬਲ ਕਲੈਚ ਹੈ ਜੀ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਹੈ ਜੋ 60% ਕੰਡੀਸ਼ਨ 'ਚ ਟਾਇਰ ਪਏ ਨੇ ਜੀ। ਬਾਕੀ ਵਧੀਆ ਸਾਫ਼ ਕੰਡੀਸ਼ਨ 'ਚ ਟਰੈਕਟਰ ਪਿਆ। ਏਰੀਆ ਵੀਰ ਦਾ ਮੋਗਾ ਵੀਰ ਦਾ ਏਰੀਆ ਜੀ। ਬਾਕੀ ਲੈਣ ਸਮੇਂ ਵਾਕਈ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਰੇਟ ਵੀ ਨੇ ਰੱਖਿਆ ਜੋ 2,30,000 ਰੁਪਏ ਵੀ ਨੇ ਰੇਟ ਰੱਖਿਆ ਜੀ, 2,30,000 ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 7710503918 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ Sonalika DI 745 tractor ਵੀਰੇ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ, HMT 6522 tractor ਵਿਕਾਊ ਹੈ ਜੀ। ਇਹ ਟਰੈਕਟਰ 2013 ਮਾਡਲ ਹੈ ਜੀ। ਇੰਜਨ, ਗੇਅਰ, ਲਿਫਟ ਪੰਪ ਦਾ ਟਰੈਕਟਰ ਫੁੱਲ ਓਕੇ ਜੀ। ਪਾਵਰ ਸਟੀਅਰਿੰਗ ਦਾ ਟਰੈਕਟਰ ਤੇ ਪੰਜਾਬ ਨੰਬਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਹੈ ਜੋ 50% ਕੰਡੀਸ਼ਨ 'ਚ ਟਾਇਰ ਪਏ ਨੇ ਜੀ। ਬਾਕੀ ਵੀਰੇ ਵਧੀਆ ਸਾਫ਼ ਪਿਆ ਟਰੈਕਟਰ ਜੀ, ਰੰਗ ਪੇਂਟ ਵਗੈਰਾ ਦਾ ਦੇਖ ਸਕਦੇ ਹੋ। ਤੇ ਰੇਟ ਵੀ ਨਾ ਰੱਖੇ ਜੋ 3,90,000 ਰੁਪਏ ਵੀ ਨੇ ਰੇਟ ਰੱਖੇ ਜੀ, 3,90,000 ਰੁਪਏ ਵੀ ਨੇ ਰੇਟ ਰੱਖੇ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 9815547138 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ HMT 6522 tractor ਵੀਰੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਜੀ ਸਾਰੇ ਵੀਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਕੀ ਇਸ ਪ੍ਰਕਾਰ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਲਈ ਜੀ ਜੁੜੇ ਰਹੋ ਆਪਣੇ ਚੈਨਲ ਨਾਲ ਜੀ। ਓਕੇ ਵੀਰ ਜੀ, ਧੰਨਵਾਦ ਜੀ।